ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। ਅੱਜ ਗੱਲ ਕਰਾਂਗੇ ਆਪਾਂ ਕਿ ਜ਼ਿੰਦਗੀ ਹੈ ਜਿਹੜੀ ਇੱਕ ਉਹ ਪਹੀਏ ਦੀ ਤਰ੍ਹਾਂ ਚੱਲਦੀ ਹੈ। ਜੇ ਤਾਂ ਜਿਵੇਂ ਪਹੀਆ ਆਪਣੀ ਤਰਤੀਬ ਦੇ ਵਿੱਚ ਸਹੀ ਢੰਗ ਨਾਲ ਘੁੰਮਦਾ ਜਾਈ ਜਾਂਦਾ ਜਦ ਤੱਕ ਸਹੀ ਚੱਲਦਾ ਹੈ ਨਾ। ਜਦੋਂ ਕਿਤੇ ਡਾਮਾਡੋਲ ਹੋ ਜਾਂਦਾ ਫਿਰ ਉਹ ਗਿਰਨਾ ਹੀ ਹੁੰਦਾ ਉਸਨੇ। ਜੇ ਕੋਈ ਜਿਵੇਂ ਆਪਾਂ ਸਾਈਕਲ ਤੇ ਕਿਸੇ ਅਣਜਾਣ ਬੰਦੇ ਨੂੰ ਚੜ੍ਹਾ ਦਈਏ ਤਾਂ ਉਹ ਜਦੇ ਡਾਮਾਡੋਲ ਹੋ ਕੇ ਸਾਈਕਲ ਗਿਰ ਜਾਂਦਾ। ਜੇ ਉਹਦੇ 'ਚ ਕੋਈ ਤਜਰਬੇਕਾਰ ਚੜ੍ਹਦਾ ਚਲਾਉਣ, ਜਿਹਨੂੰ ਪਹਿਲਾਂ ਚਲਾਉਣਾ ਆਉਂਦਾ, ਤਾਂ ਫਿਰ ਉਹ ਉਹਨੂੰ ਲੀਹ ਤੇ ਪਾ ਲੈਂਦਾ। ਇਸੇ ਤਰ੍ਹਾਂ ਜਿਹੜੀ ਜ਼ਿੰਦਗੀ, ਤਾਂ ਇਹਨੂੰ ਡਾਮਾਡੋਲ ਹੋਣ ਤੋਂ ਬਚਾਉਣ ਦੇ ਲਈ ਆਪਾਂ ਨੂੰ ਬਹੁਤ ਸਾਰੇ ਤਜਰਬੇ ਹਾਸਲ ਕਰਨੇ ਪੈਂਦੇ ਹੁੰਦੇ ਨੇ। ਤੇ ਇਹਨਾਂ ਤਜਰਬਿਆਂ ਦੇ ਨਾਲ ਹੀ ਹੈ ਜਿਹੜੀ ਉਹ ਜ਼ਿੰਦਗੀ ਸਹੀ ਚੱਲਦੀ ਜਾਂਦੀ ਹੈ। ਕਈ ਵਾਰ ਕੁਦਰਤੀ ਆਫਤਾਂ ਜਾਂ ਕੋਈ ਹੋਰ ਵਿੱਚ ਰੁਕਾਵਟਾਂ ਆਉਂਦੀਆਂ ਰਹਿੰਦੀਆਂ ਨੇ, ਪਰ ਆਪਾਂ ਇਹਨਾਂ ਤੋਂ ਘਬਰਾਉਣਾ ਨਹੀਂ। ਆਪਾਂ ਕੋਸ਼ਿਸ਼ ਕਰਨੀ ਹੈ ਕਿ ਜਿਹੜਾ ਜ਼ਿੰਦਗੀ ਦਾ ਪਹੀਆ ਉਹ ਇੱਕੋ ਹੀ ਵੇਗ ਦੇ ਵਿੱਚ ਚੱਲਦਾ ਜਾਵੇ ਤੇ ਉਹ ਚੱਲਦਾ ਹੀ ਚੰਗਾ ਲੱਗਦਾ। ਠੀਕ ਹੈ ਜੀ। ਜਿਵੇਂ ਖੜ੍ਹਾ ਪਾਣੀ ਚੋਂ ਬਦਬੂ ਆਉਣ ਲੱਗ ਜਾਂਦੀ ਹੈ, ਉਵੇਂ ਜਦੋਂ ਜ਼ਿੰਦਗੀ ਰੁਕ ਜਾਂਦੀ ਹੈ ਫਿਰ ਉਹ ਜ਼ਿੰਦਗੀ ਜਿਹੜੀ ਰਸਹੀਣ ਹੋ ਜਾਂਦੀ ਹੈ, ਉਹਦੇ ਵਿੱਚ ਤਾਜ਼ਗੀ ਨਹੀਂ ਰਹਿੰਦੀ। ਤਾਜ਼ਗੀ ਦੇ ਵਾਸਤੇ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਅੱਗੇ ਨਾ ਅੱਗੇ ਕੁਝ ਨਾ ਕੁਝ ਕਰਨਾ ਹੀ ਪੈਂਦਾ ਹੁੰਦਾ। ਤਾਂ ਇਹ ਆਪਾਂ ਕਿੱਥੋਂ ਸਿੱਖਿਆ ਲੈਣੀ ਹੈ? ਇੱਕ ਚੱਲਦੇ ਹੋਏ ਪਹੀਏ ਤੋਂ, ਤੇ ਉਹਨੂੰ ਆਪਾਂ ਚੱਲਦਾ ਰੱਖਣਾ। ਇਸੇ ਤਰ੍ਹਾਂ ਜ਼ਿੰਦਗੀ ਆਪਾਂ ਚੱਲਦੀ ਰੱਖਣੀ ਹੈ, ਉਹਦੇ 'ਚ ਡਾਮਾਡੋਲ ਨਹੀਂ ਹੋਣਾ। ਤੇ ਗਿਰਨ ਤੋਂ ਬਾਅਦ ਫਿਰ ਆਪਾਂ ਸੱਟਾਂ ਲਵਾ ਕੇ ਬੈਠ ਜਾਈਏ, ਉੱਥੇ ਤੱਕ ਨੌਬਤ ਨਹੀਂ ਆਉਣ ਦੇਣੀ। ਤੇ ਉਹਨੂੰ ਸਹੀ ਢੰਗ ਨਾਲ ਚਲਾਉਂਦੇ ਰੱਖਣ ਦੇ ਲਈ ਆਪਾਂ ਨੂੰ ਬਹੁਤ ਸਾਰੀ ਜਾਣਕਾਰੀ ਦੀ ਲੋੜ ਹੁੰਦੀ ਹੈ, ਤੇ ਉਹ ਵੀ ਚੰਗੀ ਜਾਣਕਾਰੀ ਦੀ। ਜੇ ਆਪਾਂ ਮਾੜੀਆਂ ਘਟੀਆ ਜਾਣਕਾਰੀਆਂ ਦੇ ਸਿਰ ਤੇ ਸੋਚੀਏ ਕਿ ਜ਼ਿੰਦਗੀ ਆਪਣੀ ਤੋਰ ਸਹੀ ਚੱਲਦੀ ਰਹੇਗੀ, ਤਾਂ ਉਹ ਨਹੀਂ ਹੁੰਦਾ। ਤੇ ਕਈ ਵਾਰ ਰੁਕਾਵਟਾਂ ਆ ਜਾਂਦੀਆਂ ਨੇ, ਚਲੋ ਉਹਦੇ ਤੋਂ ਉੱਠਣਾ ਵੀ ਫਿਰ ਖੜ੍ਹਾ ਵੀ ਜਿਹੜਾ ਉਹ ਕਰਦੀਆਂ ਨੇ ਆਪਾਂ ਨੂੰ, ਚੰਗੀ ਜਾਣਕਾਰੀ ਉਹ ਕਰਦੀ ਹੈ। ਠੀਕ ਹੈ ਜੀ। ਉਹਦੇ 'ਚ ਆਪਾਂ ਨੇ ਪੋਜ਼ੀਟਿਵ ਰਹਿਣਾ ਹੁੰਦਾ ਕਿ ਅੱਗੇ ਆਪਾਂ ਕੁਝ ਵੀ ਕਰ ਸਕਦੇ ਹਾਂ, ਹੌਸਲਾ ਹੋਣਾ ਚਾਹੀਦਾ ਉਹਦੇ 'ਚ ਆਪਣੇ ਕੋਲ। ਜੇ ਆਪਾਂ ਇਹ ਚੀਜ਼ਾਂ ਛੱਡ ਦਾਂਗੇ, ਹੌਸਲਾ ਨਹੀਂ ਹੋਏਗਾ, ਤਾਂ ਫਿਰ ਆਪਾਂ ਔਖਾ ਹੋ ਜਾਂਦਾ। ਇਸ ਕਰਕੇ ਜ਼ਿੰਦਗੀ ਨੂੰ ਪਹੀਏ ਦੀ ਤਰ੍ਹਾਂ ਚੱਲਦੀ ਰੱਖਣਾ। ਇਹੀ ਅੱਜ ਦਾ ਮੇਰਾ ਟੌਪਿਕ ਸੀ। ਉਮੀਦ ਹੈ ਜੇ ਚੰਗਾ ਲੱਗੇਗਾ ਤਾਂ ਫਿਰ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ ਜੀ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।